Canada ਦੇ ਹਾਲਾਤਾਂ ਨੂੰ ਲੈ ਕੇ ਇਸ ਵੇਲੇ ਬਹੁਤ ਸਾਰੇ ਸਵਾਲ ਬਣੇ ਹੋਏ ਨੇ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੈਨੇਡਾ ਦੇ ਵਿੱਚ ਸਟੂਡੈਂਟ ਦਾ ਹੁਣ ਫਿਊਚਰ ਕੀ ਹੋਵੇਗਾ, ਜਾਂ ਫਿਰ ਕਿਹੜੇ ਸਟੂਡੈਂਟ ਨੇ ਜਿਨ੍ਹਾਂ ਨੂੰ ਡਿਪੋਰਟ ਹੋਣਾ ਪੈ ਸਕਦਾ। ਇੱਥੋਂ ਤੱਕ ਵੀ ਗੱਲਾਂ ਹੋ ਰਹੀਆਂ ਨੇ ਕਿ ਕੈਨੇਡਾ ਨੇ ਹੁਣ ਏਅਰਪੋਰਟ ਤੋਂ ਲੋਕਾਂ ਨੂੰ ਮੋੜਨਾ ਸ਼ੁਰੂ ਕਰ ਦਿੱਤਾ ਹੈ। ਸੱਚਾਈ ਕੀ ਹੈ, ਹਾਲਾਤ ਕੀ ਨੇ ਉੱਥੇ, ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਸਟੂਡੈਂਟ ਦਾ ਕੀ ਭਵਿੱਖ ਹੋਏਗਾ, ਕਿਹਨਾਂ ਨੂੰ ਪੀਆਰ ਮਿਲੇਗੀ ਜਾਂ ਕਿਹਨਾਂ ਨੂੰ ਡਿਪੋਰਟ ਹੋਣਾ ਪੈ ਸਕਦਾ, ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਤ੍ਰਿਵੇਦੀ ਗਰੁੱਪ ਤੋਂ ਸੁਕਾਂਤ ਤ੍ਰਿਵੇਦੀ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you Manpreet ji, and ਬੁਲਾਉਣ ਲਈ ਬਹੁਤ ਤੁਹਾਡਾ ਧੰਨਵਾਦ।
ਬੜੇ ਸਾਰੇ ਇਸ ਵੇਲੇ ਸਵਾਲ ਬਣੇ ਹੋਏ ਨੇ, ਬਹੁਤ ਸਾਰੇ ਸਟੂਡੈਂਟ ਪੈਨਿਕ ਵੀ ਨੇ ਕਿ ਕਿਤੇ ਵਾਪਸ ਨਾ ਮੁੜਨਾ ਪੈ ਜੇ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਹਾਲਾਤ ਕੀ ਨੇ ਐਕਚੁਅਲ 'ਚ ਉੱਥੇ?
ਆ ਸ਼ਬਦ ਤੁਸੀਂ ਹੁਣੇ ਯੂਜ਼ ਕੀਤਾ ਨਾ, ਪੈਨਿਕ, ਇਹੀ ਐਗਜ਼ੈਕਟ ਸਿਚੁਏਸ਼ਨ ਹੈਗੀ ਇਸ ਵੇਲੇ, ਪੈਨਿਕ। ਪੈਨਿਕ ਦਾ ਕੀ ਮਤਲਬ ਹੈਗਾ ਵੀ ਵਿਦਆਊਟ ਇਨਫੋਰਮੇਸ਼ਨ ਲੋਕਾਂ ਨੇ ਰਿਐਕਟ ਕਰ ਲਿਆ। ਪ੍ਰੋਪਰ ਜਾਣਕਾਰੀ ਤੋਂ ਬਿਨਾਂ ਉੱਥੇ ਧਰਨੇ ਲੱਗ ਗਏ, ਉੱਥੇ ਪ੍ਰਦਰਸ਼ਨ ਸ਼ੁਰੂ ਹੋ ਗਏ ਬਿਨਾਂ ਪ੍ਰੋਪਰ ਜਾਣਕਾਰੀ ਲਿਆਂ ਤੇ। ਔਰ ਇੱਥੇ ਕਿਤੇ ਨਾ ਕਿਤੇ ਮੀਡੀਆ ਨੂੰ ਵੀ ਇੱਕ ਰਿਸਪੌਂਸਿਬਿਲਟੀ ਜ਼ਰੂਰ ਚਾਹੀਦੀ ਸੀਗੀ ਵੀ ਜੇ ਰੂਲਸ ਕੋਈ ਚੇਂਜ ਹੋਏ ਆ, ਉਹਦੇ ਲਈ ਬੀਇੰਗ ਅ ਮੀਡੀਆ ਪਰਸਨ ਤੁਸੀਂ ਕਿਸੇ ਲਾਇਰ ਦੀ ਕੰਸਲਟੈਂਸੀ ਲਓ ਵੀ ਇਹ ਰੂਲਸ ਦਾ ਕੀ ਮਤਲਬ ਹੈ, ਕੀ ਮਕਸਦ ਹੈ, ਇਹਨਾਂ ਦੀ ਕੀ ਇੰਟਰਪ੍ਰੀਟੇਸ਼ਨ ਹੈਗੀ ਹੈ, ਇਹਦੇ ਨਾਲ ਕੀ ਹੋਣਾ। ਇਹ ਸਾਰੀ ਚੀਜ਼ ਜਾਣੇ ਬਿਨਾਂ ਉੱਥੇ ਪ੍ਰਦਰਸ਼ਨ ਸ਼ੁਰੂ ਹੋ ਗਏ, ਉੱਥੇ ਜ਼ਿੰਦਾਬਾਦ ਮੁਰਦਾਬਾਦ ਸ਼ੁਰੂ ਹੋ ਗਈ, ਵਿਚ ਗੋਜ਼ ਵੈਰੀ ਬੈਡ ਸਾਡੇ ਕੰਟਰੀ ਦੀ ਰੈਪੂਟੇਸ਼ਨ ਲਈ, ਪੰਜਾਬੀਆਂ ਦੀ ਰੈਪੂਟੇਸ਼ਨ ਦੇ ਲਈ। ਔਰ ਜਿਹੜੇ ਅੱਗੇ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਸੈਸ਼ਨਸ 'ਚ ਪੰਜਾਬੀ ਹੋਰ ਜਾਣੇ ਨੇ ਜਾਂ ਟੂਰਿਸਟ ਵੀਜ਼ਾ ਤੇ ਵੀ ਕੈਨੇਡਾ ਜਾਣੇ ਨੇ, ਉਹ ਇੱਕ ਟੈਗ ਲੱਗ ਜਾਂਦਾ ਵੀ ਯਾਰ ਇਹ ਕੌਮ ਪ੍ਰੋਬਲਮੈਟਿਕ ਹੈਗੀ, ਇਹ ਕੌਮ ਪ੍ਰੋਬਲਮ ਕ੍ਰੀਏਟ ਕਰਦੀ ਹੈ। ਸੋ ਇਹ ਸਭ ਤੋਂ ਵੱਡਾ ਨੁਕਸਾਨ ਇਸ ਚੀਜ਼ ਦਾ, ਡਿਪੋਰਟੇਸ਼ਨ ਹੁੰਦੀ ਕਿ ਨਹੀਂ ਹੁੰਦੀ, ਪੰਜਾਬੀਆਂ ਤੇ ਟੈਗ ਲੱਗ ਗਿਆ ਵੀ ਇਹ ਪ੍ਰੋਬਲਮੈਟਿਕ ਹੈਗੇ, ਪ੍ਰੋਬਲਮ ਕ੍ਰੀਏਟ ਕਰਦੇ ਆ।
ਪਰ ਧਰਨਾ ਜਿਹੜੇ ਦੇ ਰਹੇ ਨੇ, ਉਹ ਕਹਿੰਦੇ ਨੇ ਕਿ ਜਦੋਂ ਲੋੜ ਸੀਗੀ ਉਦੋਂ ਕੈਨੇਡਾ ਨੇ ਸਾਨੂੰ ਬੁਲਾ ਲਿਆ, ਬਹੁਤ ਵੱਡੀ ਗਿਣਤੀ 'ਚ ਵੀਜ਼ੇ ਦਿੱਤੇ।
ਕੈਨੇਡਾ ਨੇ ਇਦਾਂ ਕਿਹਾ ਹੀ ਨਹੀਂ ਅਸੀਂ ਕਿਸੇ ਨੂੰ ਡਿਪੋਰਟ ਕਰ ਰਹੇ ਹਾਂ। ਉਹਨਾਂ ਨੇ ਕਿਹਾ ਵੀ ਅਸੀਂ ਪੀਆਰ ਦਾ ਲੈਵਲ ਡਾਊਨ ਕਰਨਾ। ਇੱਕ ਗੱਲ ਸਮਝੋ ਵੀ ਅਸੀਂ ਜੇ ਸਾਲ ਦਾ ਇੱਕ ਐਗਜ਼ਾਮਪਲ ਫॉर ਨੰਬਰ ਐਗਜ਼ੈਕਟ ਨਹੀਂ, ਜੇ ਅਸੀਂ 1 ਲੱਖ ਬੰਦੇ ਨੂੰ ਪੀਆਰ ਦੇ ਰਹੇ ਸੀ, ਹੁਣ 70 ਨੂੰ ਦੇਵਾਂਗੇ।
ਠੀਕ ਹੈ।
ਉਹ 70 ਕੌਣ ਹੋਣਗੇ? ਜਿਨ੍ਹਾਂ ਦੇ ਪੁਆਇੰਟਸ ਬਣ ਰਹੇ ਨੇ, ਜਿਹੜੇ ਪੁਆਇੰਟ ਸਿਸਟਮ ਦੇ ਹਿਸਾਬ ਨਾਲ ਕੁਆਲੀਫਾਈ ਕਰ ਰਹੇ ਨੇ।
ਤੇ ਜਿਹੜੇ 30 ਹੋਣਗੇ ਉਹਨਾਂ ਦਾ ਕੀ ਬਣੇਗਾ?
ਉਹ ਜਦੋਜਹਿਦ ਕਰਨ ਵੀ ਪੁਆਇੰਟ ਸਿਸਟਮ ਦੇ ਵਿੱਚ ਆਉਣ ਉਹ। ਹੁਣ ਉਹ ਪੁਆਇੰਟਸ ਕਿਸ ਤਰ੍ਹਾਂ ਬਣਨੇ ਨੇ, ਇਹ ਉੱਥੇ ਦੇ ਮਾਈਗ੍ਰੇਸ਼ਨ ਲਾਅ ਦੇ ਜਿਹੜੇ ਐਕਸਪਰਟਸ ਹੈਗੇ ਨੇ, ਵਕੀਲ ਹੈਗੇ ਨੇ, ਜਿਹੜੇ IRCC ਤੋਂ ਅਪਰੂਵਡ ਲਾਇਰਸ ਹੈਗੇ ਆ, ਮੈਂ ਏਜੰਟਸ ਦੀ ਗੱਲ ਨਹੀਂ ਕਰਦਾ, ਲਾਇਰਸ ਹੈਗੇ ਆ, they will let them know regional area ਜਾਣਾ, ਛੋਟੇ ਸ਼ਹਿਰਾਂ 'ਚ ਜਾਣਾ, ਉਹਨਾਂ ਸ਼ਹਿਰਾਂ 'ਚ ਜਾਣਾ ਜਿੱਥੇ ਇਮੀਗ੍ਰੈਂਟਸ ਦੀ ਲੋੜ ਹੈਗੀ ਹੈ। ਕਈ ਸਾਰੇ ਪਲਾਨਸ ਕੈਨੇਡਾ ਵਿੱਚ ਹੀ ਚੱਲਦੇ ਆ। ਇੱਕ ਛੋਟੀ ਜਿਹੀ ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਇੱਕ ਐਟਲਾਂਟਿਕ ਇਮੀਗ੍ਰੇਸ਼ਨ ਪਲਾਨ ਹੈਗਾ ਜਿਹੜਾ ਕਿ ਨੋਵਾ ਸਕੋਸ਼ੀਆ, ਨਿਊ ਫਾਊਂਡਲੈਂਡ ਔਰ ਇਹੋ ਜਿਹੇ ਤਿੰਨ ਚਾਰ ਸਟੇਟਸ ਵਿੱਚ ਚੱਲਦਾ ਹੈ। ਇੱਥੇ ਘੱਟ ਪੁਆਇੰਟਸ ਦੇ ਨਾਲ ਪੀਆਰ ਬਣ ਜਾਂਦੀ ਹੈ।
ਠੀਕ ਹੈ।
ਸੋ ਇਹ ਉਹਨਾਂ ਨੇ ਕਿਤੇ ਨਹੀਂ ਕਿਹਾ ਵੀ ਅਸੀਂ ਬਾਕੀਆਂ ਨੂੰ ਡਿਪੋਰਟ ਕਰ ਦੇਣਾ।
ਪੀਆਰ ਘੱਟ ਦੇਣੀ ਹੋ ਸਕਦਾ ਓਵਰ ਅ ਪੀਰੀਅਡ ਆਫ, ਜਿਹਨੂੰ ਪਹਿਲਾਂ 1 ਸਾਲ ਚ ਪੀਆਰ ਮਿਲ ਰਹੀ ਸੀ, ਉਹਨੂੰ 2.5 ਸਾਲ ਚ ਮਿਲੇ, 2 ਸਾਲ ਚ ਮਿਲੇ, 3 ਸਾਲ ਚ ਮਿਲੇ। ਇਹ ਤੇ ਕਿਤੇ ਕਿਹਾ ਹੀ ਨਹੀਂ ਉਹਨਾਂ ਨੇ ਅਸੀਂ ਡਿਪੋਰਟ ਕਰ ਦੇਣਾ ਬਾਕੀ ਸਾਰਿਆਂ ਨੂੰ। ਇਹ ਚੀਜ਼ ਤੇ ਅਸੀਂ ਆਪਣੇ ਆਪ ਹੀ ਇੰਟਰਪ੍ਰੇਟ ਕਰ ਲਈ।
ਜਿਹੜੀ 1,30,000 ਸਟੂਡੈਂਟ ਦੇ ਡਿਪੋਰਟ ਕਰਨ ਦੀ ਖਬਰ ਆਉਂਦੀ ਹੈ, ਉਹਦੀ ਸੱਚਾਈ ਕੀ ਹੈ?
ਮੈਨੂੰ ਤਾਂ ਖੁਦ ਨਹੀਂ, ਉਹ ਸੱਚਾਈ ਹੈ ਹੀ ਨਹੀਂ ਜੀ ਉਹਦੇ ਚ ਕੁਝ। ਇਹ ਨੰਬਰ ਕਿੱਥੋਂ ਆ ਗਿਆ 1,30,000, ਇਹ ਨਹੀਂ ਸਮਝ ਆਈ ਅੱਜ ਤੱਕ। ਦੇਖੋ, ਕੈਨੇਡਾ ਤੇ ਐਸਾ ਕੰਟਰੀ ਹੈਗਾ, ਇੱਕ ਪਤਾ ਲੱਗਿਆ ਵੀ ਪਿੱਛੇ ਤੁਹਾਨੂੰ ਵੀ ਯਾਦ ਹੋਏਗਾ ਜਿਹੜਾ ਇੱਕ ਮਿਸ਼ਰਾ ਬੰਦਾ ਫੜਿਆ ਸੀਗਾ, ਉਹਦੇ ਥਰੂ ਕਿੰਨੇ ਬੰਦੇ ਫਰਾਡੂਲੈਂਟ ਡਾਕੂਮੈਂਟਸ ਯੂਜ਼ ਕਰਕੇ ਕੈਨੇਡਾ 'ਚ ਵੜੇ। ਉਹ ਤੇ ਹਾਲੇ ਤੱਕ ਉਹ ਨਹੀਂ ਕੱਢੇ ਉਹਨਾਂ ਨੇ। ਤੁਹਾਡੀ ਨੌਲੇਜ ਹੈ ਕੋਈ ਇਹੋ ਜਿਹਾ ਇੱਕ ਵੀ ਸਟੂਡੈਂਟ ਜਿਹੜਾ ਉਹ ਮਿਸ਼ਰਾ ਵਾਲੇ ਫਰਾਡ ਵਾਲਾ ਸਟੂਡੈਂਟ ਹੋਵੇ ਤੇ ਵਾਪਸ ਉਹਨਾਂ ਨੇ ਡਿਪੋਰਟ ਕਰਤਾ ਹੋਵੇ? ਪੈਂਡਿੰਗ ਇਨਵੈਸਟੀਗੇਸ਼ਨ ਸਭ ਕੁਝ ਪਿਆ, ਉਹ ਲੋਕ ਉੱਥੇ ਕੰਮ ਕਰ ਰਹੇ ਨੇ, ਬਿਜ਼ਨੈਸਸ ਕਰ ਰਹੇ ਨੇ, ਪੈਸੇ ਬਣਾ ਰਹੇ ਨੇ। ਉਹਨਾਂ ਤੇ ਉਹ ਵੀ ਨਹੀਂ ਕੱਢਿਆ ਹਾਲੇ ਤੱਕ ਇੱਕ।
ਰਾਈਟ। ਇਹ ਫਿਰ ਪੈਨਿਕ ਉਦੋਂ ਕ੍ਰੀਏਟ ਹੋ ਗਿਆ ਜਦੋਂ ਜਸਟਿਨ ਟਰੂਡੋ ਹੁਣੀ ਟਵੀਟ ਕਰਦੇ ਨੇ। ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਸੀਗੇ ਜਿਹੜੇ ਵਿਜ਼ਟਰ ਵੀਜ਼ੇ ਦੇ ਉੱਪਰ ਜਾਂਦੇ ਸੀਗੇ, ਉੱਥੇ ਜਾ ਕੇ ਐਲਐਮਆਈਏ ਅਪਲਾਈ ਕਰ ਲੈਂਦੇ ਸੀਗੇ।
ਉਹ ਕਾਨੂੰਨ ਜ਼ਰੂਰ ਚੇਂਜ ਹੋਇਆ ਵੀ ਹੁਣ ਤੁਸੀਂ ਜੇ ਟੂਰਿਸਟ ਵੀਜ਼ਾ ਤੇ ਕੈਨੇਡਾ ਜਾ ਰਹੇ ਹੋ, ਤੁਹਾਨੂੰ ਐਲਐਮਆਈਏ ਨਹੀਂ ਮਿਲਣਾ, ਵਰਕ ਪਰਮਿਟ ਚੇਂਜ ਨਹੀਂ ਹੋਣਾ। ਆਪਣਾ ਉੱਥੇ ਘੁੰਮੋ, ਜੋ ਕਰਨ ਆਏ ਹੋ, 2 ਮਹੀਨੇ, 3 ਮਹੀਨੇ, 4 ਮਹੀਨੇ ਜੋ ਤੁਸੀਂ ਘੁੰਮਣਾ ਹੈ, ਘੁੰਮੋ ਤੇ ਵਾਪਸ ਜਾਓ। ਜਿਹੜੀ ਮੈਂ ਸਮਝਦਾ ਇੱਕ ਜਾਇਜ਼ ਗੱਲ ਵੀ ਹੈਗੀ ਹੈ। ਜੇ ਰੂਲ ਇਹ ਸੀਗਾ ਵੀ ਹਾਂ, ਟੂਰਿਸਟ ਵੀਜ਼ਾ ਤੇ ਆ ਕੇ ਤੁਸੀਂ ਸ਼ਿਫਟ ਕਰ ਰਹੇ ਹੋ ਵਰਕ ਵੀਜ਼ਾ ਦੇ ਵਿੱਚ, that was during Covid. ਉਹਨਾਂ ਨੇ ਸਪੈਸ਼ਲ ਉਦੋਂ ਰੂਲ ਬਣਾਇਆ ਸੀਗਾ ਇਹ ਵੀ ਟੂਰਿਸਟ ਨੂੰ ਅਲਾਉ ਕੀਤਾ ਆ ਕੇ ਕੰਮ ਕਰ ਸਕਦੇ ਹੋ, because ਉਦੋਂ ਇੱਕ ਸਿਚੁਏਸ਼ਨ ਐਸੀ ਸੀ ਕੰਟਰੀ ਦੇ ਵਿੱਚ ਜਦੋਂ ਲੋੜ ਸੀਗੀ ਲੋਕਾਂ ਦੀ। ਬਟ ਇਹ ਤੁਹਾਡਾ ਰਾਈਟ ਨਹੀਂ ਬਣ ਜਾਂਦਾ। ਹੁਣ ਸਾਡੇ ਮੁਲਕ ਦੇ ਵਿੱਚ ਵੀ, ਇੰਡੀਆ ਦੇ ਜੇ ਆਪਾਂ ਗੱਲ ਕਰੀਏ, ਟੂਰਿਸਟ ਆਂਦਾ, ਉਹਨਾਂ ਨੂੰ ਵਰਕ ਥੋੜਾ ਅਲਾਊਡ ਹੈਗਾ? ਨਾਟ ਅਲਾਊਡ। ਕਿਸੇ ਵੀ ਕੰਟਰੀ 'ਚ ਨਹੀਂ ਹੈਗਾ। ਆਸਟ੍ਰੇਲੀਆ ਨੇ ਵੀ ਇਹੀ ਰੀਸੈਂਟਲੀ ਉਹਨੇ ਚੇਂਜ ਕੀਤਾ 1 ਜੁਲਾਈ ਤੋਂ ਵੀ ਟੂਰਿਸਟ ਵੀਜ਼ਾ ਵਾਲੇ ਉੱਥੇ ਜਾ ਕੇ ਸਟੂਡੈਂਟ ਵੀਜ਼ਾ 'ਚ ਕਨਵਰਟ ਕਰ ਲੈਂਦੇ ਸੀਗੇ, ਉਹ ਬੰਦ ਕਰ ਦਿੱਤਾ ਉਹਨਾਂ ਨੇ। ਸੋ ਇਹ ਤੇ ਕੰਟਰੀ ਦਾ ਆਪਣਾ ਕਾਨੂੰਨ ਆ, ਉਹਨਾਂ ਨੇ ਬਦਲ ਦਿੱਤਾ। ਉਹ 'ਚ ਸਾਡਾ ਨਾਰਾਜ਼ ਹੋਣਾ ਜਾਂ ਪ੍ਰਦਰਸ਼ਨ ਕਰਨਾ is not justifiable. And ਜਿੱਥੇ ਤੁਸੀਂ ਜਸਟਿਨ ਟਰੂਡੋ ਦੀ ਗੱਲ ਕੀਤੀ, ਉਹ ਵੀ ਇੱਕ ਪੋਲੀਟੀਸ਼ੀਅਨ ਹੀ ਹੈ। ਉਹਨੂੰ by hook or by crook politics ਦੇ ਵਿੱਚ ਉੱਥੇ ਇਲੈਕਸ਼ਨ ਜਿੱਤਣੇ ਨੇ, ਦੁਬਾਰਾ ਪ੍ਰਧਾਨ ਮੰਤਰੀ ਬਣਨ ਦਾ ਉਹਦਾ ਸੁਪਨਾ ਹੈਗਾ। ਸਾਡੇ ਪੰਜਾਬ ਦੇ ਜਗਮੀਤ ਸਿੰਘ ਹੋਣੀ ਉਹਦੇ ਨਾਲ ਪਾਰਟਨਰ ਸੀਗੇ ਸਰਕਾਰ ਦੇ ਵਿੱਚ, ਉਹਨਾਂ ਨੇ ਆਪਣਾ ਅਲੱਗ ਰਸਤਾ ਬਣਾ ਲਿਆ। ਸੋ ਉਹਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬੀ ਵੋਟ ਜਗਮੀਤ ਸਿੰਘ ਦੇ ਨਾਲ ਚਲੀ ਗਈ ਹੈ, ਮੇਰੇ ਕੋਲ ਨਹੀਂ ਰਹਿਣੀ। ਸੋ ਜਿੰਨਾ ਲਿਬਰਲ ਸੀਗਾ ਅੱਜ ਤੋਂ 6 ਮਹੀਨੇ ਪਹਿਲੇ, 8 ਮਹੀਨੇ ਪਹਿਲੇ ਪੰਜਾਬੀਆਂ ਨੂੰ ਲੈ ਕੇ, ਇਮੀਗ੍ਰੈਂਟਸ ਨੂੰ ਲੈ ਕੇ, ਓਨਾ ਹੀ ਉਹਨੇ ਸਖਤ ਰਵੱਈਆ ਅਪਣਾ ਲਿਆ ਵੀ ਐਟਲੀਸਟ ਮੈਂ ਆਪਣੀ ਕੈਨੇਡੀਅਨ ਪੋਪੂਲੇਸ਼ਨ ਨੂੰ ਦਿਖਾ ਦੇਵਾਂ ਵੀ ਮੈਂ ਇਮੀਗ੍ਰੈਂਟ ਫਰੈਂਡਲੀ ਨਹੀਂ ਹੈਗਾ। ਪੋਲੀਟੀਸ਼ੀਅਨ ਹੈ, ਕੋਈ ਗੱਲ ਨਹੀਂ, ਪੋਲਿਟਿਕਸ ਦੇ ਵਿੱਚ ਇਲੈਕਸ਼ਨ ਹੋ ਜਾਣਗੇ, ਸਹੀ ਪਿਕਚਰ ਫੇਰ ਸਾਹਮਣੇ ਆਏਗੀ।
ਤੇ ਸਾਰੀ ਪੋਲਿਟਿਕਸ ਦਾ ਤੁਹਾਨੂੰ ਲੱਗਦਾ ਕਿ ਹਾਲਾਤ ਚੇਂਜ ਹੋ ਜਾਣਗੇ?
ਹੈ ਹੀ ਪੋਲਿਟਿਕਸ ਹੈ ਜੀ। ਬਿਲਕੁਲ। ਦੇਖੋ, ਆਸਟ੍ਰੇਲੀਆ 'ਚ ਵੀ ਇਸ ਸਾਲ ਦੇ ਐਂਡ ਵਿੱਚ ਜਾਂ ਅਗਲੇ ਸਾਲ ਦੀ ਸ਼ੁਰੂਆਤ 'ਚ ਇਲੈਕਸ਼ਨ ਹੈ, ਸੇਮ ਕੈਨੇਡਾ ਦੇ ਵਿੱਚ ਵੀ ਹੈਗੇ। Stakes are high. ਜਿਹੜਾ ਬੰਦਾ 7 ਸਾਲ ਪ੍ਰਧਾਨ ਮੰਤਰੀ ਰਹਿ ਗਿਆ, ਦੋ ਟਰਮਸ ਕੱਢ ਗਿਆ ਟਰੂਡੋ, ਉਹਦਾ ਸੁਪਨਾ ਇੱਕ ਹੋਰ ਟਰਮ ਦਾ ਸੀਗਾ। ਅੱਜ ਤੋਂ 8 ਮਹੀਨੇ ਪਹਿਲਾਂ ਉਹਨੂੰ ਲੱਗ ਰਿਹਾ ਸੀ ਮੇਰਾ ਝੰਡਾ ਬੁਲੰਦ ਹੈਗਾ, ਕੋਈ ਗੱਲ ਨਹੀਂ, ਇਮੀਗ੍ਰੈਂਟਸ ਉਹਨੂੰ ਅੱਛੇ ਲੱਗ ਰਹੇ ਸੀਗੇ। 6 ਮਹੀਨਿਆਂ 'ਚ ਇਮੀਗ੍ਰੈਂਟਸ ਬੁਰੇ ਲੱਗਣੇ ਸ਼ੁਰੂ ਹੋ ਗਏ। It's all politics.
ਇਹ ਵੀ ਗੱਲ ਸਾਹਮਣੇ ਆਉਂਦੀ ਕਿ ਕੈਨੇਡਾ ਨੇ ਏਅਰਪੋਰਟ ਤੋਂ ਵਾਪਸ ਕਰਨੇ ਸ਼ੁਰੂ ਕਰਤੇ।
ਬਿਲਕੁਲ ਜੀ। ਦੇਖੋ, Canada ਦਾ ਕੀ ਹੈਗਾ, ਵੀਜ਼ਾ ਜੇ ਬੰਦਾ ਟੂਰਿਸਟ ਵੀਜ਼ਾ ਇੱਥੋਂ ਲੈ ਕੇ ਜਾਂਦਾ, ਏਅਰਪੋਰਟ ਦੇ ਉੱਤੇ ਉਹਨੂੰ ਕੁਐਸਚਨਿੰਗ ਹੁੰਦੀ ਹੈ ਵੀ ਤੁਸੀਂ ਕੀ ਕਰਨ ਆਏ ਹੋ Canada 'ਚ, ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਹੈ। ਉਹ ਇਨਫੋਰਮੇਸ਼ਨ ਜੇ ਤੁਹਾਡੀ ਪ੍ਰੋਵਾਈਡਡ ਇਨਫੋਰਮੇਸ਼ਨ ਜੋ ਤੁਸੀਂ ਫਾਰਮ 'ਚ ਦਿੱਤੀ ਜਾਂ ਜਿਹੜੇ ਡਾਕੂਮੈਂਟਸ ਨਾਲ ਦਿੱਤੇ ਆ, ਜੇ ਉਹਦੇ ਨਾਲ ਮੈਚ ਨਹੀਂ ਕਰਦੀ, ਇਮੀਗ੍ਰੇਸ਼ਨ ਆਫੀਸਰ ਕੋਲ ਰਾਈਟ ਹੈਗਾ ਤੁਹਾਨੂੰ Canada ਦੀ ਐਂਟਰੀ ਨਾ ਦੇਵੇ, ਵਾਪਸ ਭੇਜ ਦੇਵੇ।
ਇਹਦੇ 'ਚ ਟੂਰਿਸਟ ਵੀਜ਼ੇ ਵਾਲੇ ਨੇ ਜ਼ਿਆਦਾ?
ਦੇਖੋ, ਇਹ ਗੱਲ ਕਿਸ ਤੋਂ ਲੁਕੀ ਹੈ ਵੀ ਲੋਕਾਂ ਨੇ 20-20 ਲੱਖ ਰੁਪਏ ਲਾ ਕੇ ਤੇ ਟੂਰਿਸਟ ਵੀਜ਼ਾਸ ਲਏ ਨੇ Canada ਦੇ। ਸਭ ਨੂੰ ਪਤਾ ਹੈਗਾ, ਲਏ ਆ ਲੋਕਾਂ ਨੇ ਸਿਰਫ ਇਸ ਲਾਲਚ ਨੂੰ ਵੀ ਮੈਂ ਅੱਜ Canada ਜਾ ਰਿਹਾ, ਪਰਿਵਾਰ ਦਾ ਨਾਲ ਲੈ ਕੇ ਜਾ ਰਿਹਾ, ਉੱਥੇ ਜਾ ਕੇ LMIA ਕਰਾਉਂਗਾ, ਵਰਕ ਵੀਜ਼ਾ 'ਚ ਆ ਜਾਊਂਗਾ ਤੇ ਹੌਲੀ ਹੌਲੀ Canada ਦੀ PR ਲੈ ਲੂੰਗਾ। ਹੁਣ ਮਾੜੀ ਗੱਲ ਕੀ ਹੈ, ਇੱਥੇ ਫਰਾਡੂਲੈਂਟ ਡਾਕੂਮੈਂਟਸ ਯੂਜ਼ ਕਰਕੇ ਉਹ ਵੀਜ਼ਾਸ ਲਏ ਗਏ। ਜਿਹੜਾ ਬੰਦਾ ਜਾ ਰਿਹਾ, ਉਹਨੂੰ ਵੀ ਪਤਾ ਮੇਰੇ ਕਾਗਜ਼ ਨਕਲੀ ਲੱਗੇ ਹੋਏ ਆ, ਪਰ ਉਹਨੂੰ ਇਹ ਜਾਣਕਾਰੀ ਨਹੀਂ ਹੈ ਵੀ ਉਹ ਡਾਕੂਮੈਂਟਸ ਕੀ ਨੇ। ਉਹ ਡਾਕੂਮੈਂਟਸ ਦੀ ਕਾਪੀ ਉਹਦੇ ਕੋਲ ਨਹੀਂ ਹੈਗੀ, ਪਰ ਇਮੀਗ੍ਰੇਸ਼ਨ ਆਫੀਸਰ ਕੋਲ ਸਾਰੇ ਡਾਕੂਮੈਂਟਸ ਆਨਲਾਈਨ ਪਏ ਨੇ, because system Canada ਦਾ ਸਾਰਾ ਆਨਲਾਈਨ ਹੈਗਾ। ਉਹ ਸਾਰੇ ਡਾਕੂਮੈਂਟਸ ਆਨਲਾਈਨ ਚੜ੍ਹੇ ਨੇ। ਉਹਨਾਂ ਤੇ ਕਲਿੱਕ ਆਫ ਮਾਊਸ ਕਰਨਾ, ਉਹ ਪੂਰੀ ਜਾਣਕਾਰੀ ਆ ਜਾਣੀ ਕੰਪਿਊਟਰ ਸਕਰੀਨ ਤੇ ਵੀ ਆਹ ਬੰਦੇ ਨੇ ਆਪਣੀ ਆਹ ਆਮਦਨ ਦਿਖਾਈ, ਆਹ ਦੱਸਿਆ ਮੈਂ ਇੱਥੇ ਕੰਮ ਕਰਦਾ, ਆਹ ਮੇਰਾ ਬਿਜ਼ਨਸ ਹੈ, ਆਹ ਮੇਰੇ ਖਾਤੇ 'ਚ ਪੈਸੇ ਆ। ਉਹਨੇ ਜਦੋਂ ਉਹ ਜਾਣਕਾਰੀ ਤੁਹਾਡੇ ਕੋਲ ਉੱਥੇ ਕਾਊਂਟਰ ਤੇ ਪੁੱਛੀ, ਉਹ ਤੁਹਾਡੀ ਜਾਣਕਾਰੀ ਮੈਚ ਨਹੀਂ ਕੀਤੀ, ਜੋ ਜਾਣਕਾਰੀ ਫਾਰਮ ਹੈ ਉਹਦੇ ਨਾਲ ਉਹਦਾ ਕਲੈਸ਼ ਹੋ ਰਿਹਾ, he has all the right. ਉਹ 'ਚ ਕੋਈ ਗਲਤ ਨਹੀਂ ਹੈ, ਕਹਿੰਦਾ ਨਹੀਂ, ਮੈਨੂੰ ਲੱਗਦਾ ਵੀ ਤੁਸੀਂ ਜੈਨੂਇਨ ਨਹੀਂ ਹੋ, you go back.
ਕਹਿਣ ਤੋਂ ਭਾਵ ਹੈ ਕਿ ਇਹ ਕਹਾਣੀ ਖਤਮ ਫਿਰ ਹੁਣ?
ਖਤਮ ਨਹੀਂ, ਸਿੱਧੇ ਰਸਤੇ ਤੇ ਪਏਗੀ। ਖਤਮ ਕਿਉਂ? ਕਿਆ ਆਪਾਂ ਚਾਹੁੰਦੇ ਵੀ ਸਾਡੇ ਲੋਕੀ ਨਕਲੀ ਕਾਗਜ਼ ਬਣਾ ਕੇ ਬਾਹਰਲੇ ਮੁਲਕਾਂ 'ਚ ਜਾਣ?
ਨਹੀਂ, ਜਿਹੜੇ ਟੂਰਿਸਟ ਵੀਜ਼ੇ ਤੇ ਜੈਨੂਇਨ ਜਾਂਦੇ ਸੀਗੇ ਜਾਂ ਕਈ ਵਾਰੀ ਉੱਥੇ ਜਾ ਕੇ ਫਿਰ।
ਮਨਪ੍ਰੀਤ ਜੀ, ਟੂਰਿਸਟ ਵੀਜ਼ੇ ਦਾ ਕੀ ਭਾਵ ਹੈ? ਵੀ ਤੁਸੀਂ ਉਸ ਮੁਲਕ ਵਿੱਚ ਘੁੰਮਣ ਆਏ। ਟੂਰਿਸਟ ਦਾ ਕੀ ਮਤਲਬ ਹੈ? ਜਿਹੜਾ ਘੁੰਮਣ ਆਇਆ, ਉਹਨੇ ਕੰਮ ਕਰਕੇ ਕੀ ਕਰਨਾ?
ਘੁੰਮ ਕੇ ਹੁਣ ਵਾਪਸ।
ਤੁਸੀਂ ਜੇ ਕੰਮ ਕਰਨਾ ਚਾਹੁੰਦੇ ਹੋ Canada, ਉਹਨਾਂ ਦੇ ਰੂਲਸ ਦੇ ਹਿਸਾਬ ਨਾਲ ਵਰਕ ਪਰਮਿਟ ਪਾਓ, LMIAs ਇੱਥੋਂ ਲਓ, ਆਫਸ਼ੋਰ ਲਓ। ਆਫਸ਼ੋਰ ਥੋੜਾ ਮਨਾ ਹੋਈਆਂ ਕੋਈ। ਆਪਣੀ PR ਪਾਓ, ਤੁਹਾਡੇ ਪੁਆਇੰਟ ਬਣਦੇ, PR ਪਾਓ। ਆਪਾਂ ਕਿਉਂ ਸਿਸਟਮ ਨੂੰ ਅਬਿਊਜ਼ ਕਰਨਾ? ਉਹ ਫॉर the time being ਉਹਨਾਂ ਨੂੰ ਵਰਕਰਸ ਦੀ, ਟੈਂਪਰੇਰੀ ਵਰਕਰਸ ਦੀ ਲੋੜ ਸੀ ਕੋਵਿਡ ਦੇ ਦੌਰਾਨ, because country ਦੇ ਵਿੱਚ ਵਰਕਰਸ ਦੀ ਕਮੀ ਪੈ ਗਈ ਸੀਗੀ, ਸੋ ਦੇ ਅਲਾਊਡ ਦਿਸ। ਉਹ ਸਾਡਾ ਹੱਕ ਨਹੀਂ ਸੀਗਾ।
ਰਾਈਟ। ਇਹ ਵੀ ਗੱਲ ਕਹੀ ਜਾ ਰਹੀ, ਕਹਿੰਦੇ ਨੇ ਕਿ ਹੁਣ Canada ਦੇ ਵਿੱਚ ਸਟੂਡੈਂਟ ਅਮਰੀਕਾ ਵੱਲ ਨੂੰ ਮੂਵ ਕਰਨੇ ਸ਼ੁਰੂ ਹੋ ਗਏ।
ਦੇਖੋ, ਉਹਦੇ ਪਿੱਛੇ ਕੀ ਸੱਚਾਈ ਹੈ, ਕੀ ਨਹੀਂ ਹੈ, ਮੈਂ ਕਹਿ ਨਹੀਂ ਸਕਦਾ। ਇੱਕ ਵੀਡੀਓ ਮੈਂ ਵੀ ਦੇਖੀ ਤੁਹਾਡੀ ਤਰ੍ਹਾਂ, ਬਟ ਉੱਥੇ ਕਿਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਬਸਤੀ ਗੁੱਜਾਂ ਜਲੰਧਰ ਦੀ ਵੀਡੀਓ ਸੀ ਜਾਂ Canada ਦੀ ਸੀਗੀ। Canada ਤੋਂ ਬਾਰਡਰ ਕ੍ਰਾਸ ਕਰ ਰਹੇ ਆ, ਕੋਈ ਆਥੈਂਟਿਸਿਟੀ ਉਹਦੀ ਨਹੀਂ ਹੈਗੀ ਹੈ। ਅਦਰਵਾਈਜ਼ Canada ਔਰ ਅਮਰੀਕਾ ਦੇ ਬਾਰਡਰਸ ਆਲਮੋਸਟ ਓਪਨ ਹੈਗੇ ਆ, ਇੱਕ ਤੋਂ ਦੂਸਰੀ ਥਾਂ ਜਾਣਾ ਕੋਈ ਔਖਾ ਕੰਮ ਨਹੀਂ ਹੈਗਾ। ਲੋਕੀ ਮੈਕਸੀਕੋ ਤੋਂ ਵੀ ਦੀਵਾਰਾਂ ਟੱਪ ਕੇ ਜਾਂਦੇ ਨੇ ਤੇ ਇੱਥੋਂ ਵੀ ਜਾਂਦੇ ਹੋਣਗੇ, ਜ਼ਰੂਰ ਜਾਂਦੇ ਹੋਣਗੇ, ਬਟ ਮੈਂ ਉਹਨੂੰ ਆਥੈਂਟਿਸਿਟੀ ਨਾਲ ਨਹੀਂ ਕਹਿ ਸਕਦਾ ਵੀ ਯੈਸ, ਉਹ ਵੀਡੀਓ ਸਹੀ ਸੀਗੀ।
ਇਹ ਜੋ ਮਾਹੌਲ ਹੁਣ ਕ੍ਰੀਏਟ ਹੋਇਆ, ਇਮੀਗ੍ਰੇਸ਼ਨ ਇੰਡਸਟਰੀ ਦੇ ਉੱਪਰ ਇਹਦਾ ਕਿੰਨਾ ਕੁ ਅਸਰ ਹੋਇਆ ਔਰ ਕੀ ਵਾਕਈ ਬੱਚੇ ਪਿੱਛੇ ਹਟ ਗਏ ਨੇ ਹੁਣ?
ਦੇਖੋ, ਇਮੀਗ੍ਰੇਸ਼ਨ ਇੰਡਸਟਰੀ ਦੇ ਉੱਤੇ ਬਹੁਤ ਵੱਡਾ ਅਸਰ ਹੋਇਆ। ਇੱਕ ਗੱਲ ਇਹ ਨਾ ਭੁੱਲਿਓ ਵੀ ਇਮੀਗ੍ਰੇਸ਼ਨ ਇੰਡਸਟਰੀ ਪੰਜਾਬ ਦੇ ਯੂਥ ਨੂੰ ਬਹੁਤ ਵੱਡੇ ਤੌਰ ਤੇ EMPLOYMENT ਵੀ ਦੇ ਰਹੀ ਸੀ। ਕਰੀਬਨ ਜੇ ਮੈਂ ਅੰਦਾਜ਼ੇ ਨਾਲ ਹੀ ਗੱਲ ਕਰਾਂ ਤੇ 2.5 ਤੋਂ 3 ਲੱਖ ਯੂਥ ਇਸ ਇੰਡਸਟਰੀ 'ਚ ਜੌਬਸ ਵਿੱਚ ਲੱਗਿਆ ਸੀਗਾ।
ਹੂੰ ਹਾਂ
ਟੀਚਰਸ ਜਿਹੜੇ ਬੱਚਿਆਂ ਨੂੰ ਆਈਲਟਸ ਜਾਂ ਪੀਟੀਈ ਦੀ ਪ੍ਰੈਪਰੇਸ਼ਨ ਕਰਾ ਰਹੇ ਸੀ, ਦਫ਼ਤਰਾਂ 'ਚ ਕੰਮ ਕਰਨ ਵਾਲੇ ਕਾਉਂਸਲਰਸ, ਮਾਰਕੀਟਿੰਗ ਵਾਲੇ ਬੰਦੇ, ਕਾਲ ਸੈਂਟਰਸ ਵਾਲੇ ਬੰਦੇ, ਕਿੰਨੇ ਬੰਦੇ ਕੰਮ ਤੇ ਲੱਗੇ ਹੋਏ ਸੀਗੇ।
ਹੂੰ ਹੂੰ
ਸੋ ਪੋਲੀਟੀਸ਼ੀਅਨਸ ਲਈ, ਲੀਡਰਸ ਲਈ ਇਹ ਕਹਿਣਾ ਬੜਾ ਆਸਾਨ ਸੀਗਾ ਜੀ ਪੰਜਾਬ ਦਾ ਪੈਸਾ ਬਾਹਰ ਜਾ ਰਿਹਾ, ਪਰ ਸਾਡੇ ਕੋਲ ਇੱਥੇ ਆਪਣੀ ਯੂਥ ਨੂੰ ਦੇਣ ਲਈ ਕਿਹੜੀ ਇੰਪਲੋਇਮੈਂਟ ਹੈ, ਕਿਹੜੀ ਇੰਡਸਟਰੀ ਹੈਗੀ ਹੈ?
ਹਾਂ ਹੂੰ ਹੂੰ
ਪੰਜਾਬ ਤੋਂ ਤੇ ਇੰਡਸਟਰੀ ਵੀ ਭੱਜ ਗਈ ਹੋਈ ਹੈ।
ਹੂੰ
ਤੇ ਅਲਟੀਮੇਟਲੀ ਇਹ ਬੱਚੇ ਜੇ ਬਾਹਰ ਜਾ ਰਹੇ ਸੀਗੇ ਤੇ ਕਿਤੇ ਨਾ ਕਿਤੇ ਕਿਸੇ ਕ੍ਰੀਏਟਿਵ ਇੰਪਲੋਇਮੈਂਟ ਵਿੱਚ ਜਾ ਰਹੇ ਸੀਗੇ।
ਹੂੰ
ਇੱਕ ਮਹੀਨਾ ਕੰਮ ਕਰਕੇ 12ਵੀਂ ਪਾਸ ਬੱਚਾ, ਮੈਨੂੰ ਅੱਜ ਦੀ ਡੇਟ 'ਚ ਦੱਸੋ, ਜੇ ਆਪਾਂ ਨੂੰ ਪੰਜਾਬ 'ਚ ਨੌਕਰੀ ਮਿਲਦੀ ਹੈ, 15,000 ਰੁਪਏ ਨਹੀਂ ਮਿਲਣੇ ਉਹਨੂੰ ਮਹੀਨੇ ਦੇ।
ਹਾਂ ਹੂੰ
ਉਹ ਬੱਚਾ ਘਰ 50,000 ਭੇਜਣ ਜੋਗਾ ਹੋ ਰਿਹਾ ਸੀਗਾ।
ਹੂੰ ਹੂੰ
ਸੋ ਕੋਈ ਬੁਰਾਈ ਨਹੀਂ ਸੀ ਉਹਦੇ 'ਚ, ਪਰ ਸਿਸਟਮ ਨੂੰ ਅਬਿਊਜ਼ ਕੀਤਾ ਗਿਆ।
ਹੂੰ
ਕਿਤੇ ਨਾ ਕਿਤੇ ਇਸ ਇੰਡਸਟਰੀ ਵਿੱਚ ਵੀ ਕੁਝ ਕਾਲੀਆਂ ਭੇਡਾਂ ਸੀਗੀਆਂ, ਜਿਨ੍ਹਾਂ ਦੀ ਕਾਲੀਆਂ ਭੇਡਾਂ ਦੀ ਮਸ਼ਹੂਰੀ ਜ਼ਿਆਦਾ ਹੋ ਜਾਂਦੀ ਨਾ, ਅੱਛਾਈਆਂ ਛੁਪ ਜਾਂਦੀਆਂ।
ਹਾਂ ਹਾਂ
ਤੇ ਹਰ ਇੱਕ ਨੂੰ ਜਦ ਤੱਕ ਤੇ ਇਸ ਇੰਡਸਟਰੀ ਨਾਲ ਕੋਈ ਲਾਲਚ ਸੀਗਾ, ਉੱਥੋਂ ਮਕਸਦ ਪੂਰਾ ਹੋ ਰਿਹਾ ਸੀਗਾ, ਨਾਲ ਸੀਗੇ।
ਹੂੰ ਹਾਂ
ਜਿੱਥੇ ਮਕਸਦ ਪੂਰਾ ਨਹੀਂ ਸੀ ਹੁੰਦਾ, ਉੱਥੇ ਅਗੇਂਸਟ ਹੋ ਜਾਂਦੇ ਸੀਗੇ।
ਹੂੰ ਹੂੰ ਹੂੰ
ਇਸ ਵੇਲੇ ਇਮੀਗ੍ਰੇਸ਼ਨ ਇੰਡਸਟਰੀ ਬਹੁਤ ਕ੍ਰਾਈਸਿਸ 'ਚ ਹੈ। ਕਰੀਬਨ ਜੇ ਮੈਂ ਤੁਹਾਨੂੰ ਗੱਲ ਕਰਾਂ ਤੇ 30-35% ਬੰਦੇ ਕੰਮ ਛੱਡ ਕੇ ਜਾ ਚੁੱਕੇ ਨੇ।
ਅੱਛਾ।
ਇੰਨੇ ਬੰਦੇ ਕੰਮ ਛੱਡ ਕੇ ਜਾ ਚੁੱਕੇ ਨੇ ਤੇ ਇਹ ਹਾਲਾਤ 6 ਮਹੀਨੇ ਹੋਰ ਇਸ ਤਰ੍ਹਾਂ ਰਹੇ ਤੇ 20-25% ਬੰਦੇ ਹੋਰ ਕੰਮ ਛੱਡ ਜਾਣਗੇ।
ਹਾਂ ਹੂੰ ਇਹ ਤੇ ਸਭ ਤੋਂ ਵੱਡਾ ਫਿਰ ਮੈਨੂੰ ਲੱਗਦਾ ਅਸਰ ਇਮੀਗ੍ਰੇਸ਼ਨ ਇੰਡਸਟਰੀ ਦੇ ਉੱਪਰ ਪਿਆ। ਇਹ ਫਿਰ ਵਾਕਈ ਇਹ ਹਾਲਾਤ ਸੀਗੇ ਕਿ ਜਾਂ ਫਿਰ ਪੈਨਿਕ ਹੋ ਕੇ ਬੱਚੇ ਆਉਣੇ ਹਟ ਗਏ?
ਮਨਪ੍ਰੀਤ, ਆਪਾਂ ਸ਼ੋਅ ਤੋਂ ਪਹਿਲਾਂ ਗੱਲ ਕਰ ਰਹੇ ਸੀ ਤੁਹਾਡੇ ਨਾਲ, ਇਸ ਇੰਟਰਵਿਊ ਤੋਂ ਪਹਿਲਾਂ ਅਨਆਫੀਸ਼ੀਅਲ ਗੱਲ ਕਰ ਰਹੇ ਸੀ, ਬਟ ਮੈਂ ਉਹਨੂੰ ਇੱਥੇ ਲਿਆਉਣਾ ਵੀ ਚਾਹਾਂਗਾ ਗੱਲ ਨੂੰ, Because ਉਹ ਫੈਕਟ ਹੈਗਾ।
ਹਾਂ, ਰਾਈਟ। ਹੂੰ
ਜੇ ਪਿਛਲੇ ਸਾਲ ਭਰ ਭਰ ਕੇ ਬੱਚਾ Canada ਗਿਆ, ਤੁਸੀਂ ਨੋਟ ਕੀਤਾ ਨਾ, ਇੰਡੀਆ ਔਰ Canada ਦੇ ਰਿਲੇਸ਼ਨ ਪਿਛਲੇ ਸਾਲ 'ਚ ਬਹੁਤ ਡਾਊਨ ਚਲੇ ਗਏ ਸੀ।
ਹੂੰ ਹੂੰ
ਫਿਰ ਵੀ Canada ਨੇ ਦਬਾ ਕੇ ਵੀਜ਼ਾ ਦਿੱਤਾ, ਸਪੈਸ਼ਲੀ ਪੰਜਾਬ ਦੇ ਬੱਚਿਆਂ ਨੂੰ।
ਹੂੰ ਰਾਈਟ।
ਇੱਕ ਤੇ ਉਹ Politics ਵਾਲੀ ਗੱਲ ਉੱਥੇ ਆ ਜਾਂਦੀ ਹੈ ਵੀ ਪਿਛਲੇ ਸਾਲ ਟਰੂਡੋ ਨੂੰ ਅੱਛੇ ਲੱਗ ਰਹੇ ਸੀ ਇਮੀਗ੍ਰੈਂਟਸ ਤੇ ਉਹ ਬੁਲਾ ਰਿਹਾ ਸੀ ਸਾਰਿਆਂ ਨੂੰ।
ਹੂੰ ਬਿਲਕੁਲ।
ਆਪਣੇ ਬੱਚੇ ਵੀ ਭਰ ਭਰ ਕੇ ਗਏ ਆ, ਬਿਨਾਂ ਕਿਸੇ ਪਲੈਨਿੰਗ ਤੋਂ ਗਏ ਆ, ਬਿਨਾਂ ਕੋਈ ਸਕਿੱਲ ਇੱਥੋਂ ਜਨਰੇਟ ਕੀਤੇ ਗਏ, ਕੋਈ ਸਕਿੱਲ ਲਏ ਬਿਨਾਂ ਗਏ ਨੇ, ਬਿਨਾਂ ਸੋਚ ਤੋਂ, ਬਿਨਾਂ ਸਮਝ ਤੋਂ, ਸਿਰਫ ਭੇਡ ਚਾਲ ਦੇ ਵਿੱਚ ਵੀ ਮੇਰੇ ਦੋਸਤ ਚਲੇ ਗਏ, ਮੇਰਾ ਰਿਸ਼ਤੇਦਾਰ ਚਲਾ ਗਿਆ, ਸਾਰੇ Canada ਜਾ ਰਹੇ, ਮੈਂ ਵੀ Canada ਜਾਣਾ, ਬਿਨਾਂ ਕੋਈ ਪਲੈਨਿੰਗ ਤੋਂ।
ਹੂੰ ਹੂੰ ਹਾਂ ਹਾਂ ਹੂੰ
ਅੱਜ ਜੇ ਉਹ Canada ਨਹੀਂ ਜਾ ਰਹੇ, ਉਹ ਵੀ ਬਿਨਾਂ ਪਲੈਨਿੰਗ ਤੋਂ ਹੈ, ਬਿਨਾਂ ਕੋਈ ਫੈਕਟ ਚੈੱਕ ਕੀਤੇ ਆ ਵੀ ਨਹੀਂ ਜੀ ਉੱਥੇ ਕੰਮ ਨਹੀਂ ਹੈ।
ਹੂੰ ਹੂੰ
ਤੁਸੀਂ ਆਫੀਸ਼ੀਅਲ ਡਾਟਾ ਦੇਖੋ Canada ਦਾ, ਉੱਥੇ ਅਨਇੰਪਲੋਇਮੈਂਟ ਰੇਟ ਕੀ ਹੈਗਾ, ਕਿਹੜੇ ਪ੍ਰੋਵਿੰਸ ਵਿੱਚ ਅਨਇੰਪਲੋਇਮੈਂਟ ਰੇਟ ਜ਼ਿਆਦਾ, ਕਿਹੜੇ ਪ੍ਰੋਵਿੰਸ ਵਿੱਚ ਅਨਇੰਪਲੋਇਮੈਂਟ ਰੇਟ ਘੱਟ ਹੈ, ਕਿਹੜੇ ਪ੍ਰੋਵਿੰਸ ਵਿੱਚ ਕਿਹੜੀ ਸਕਿੱਲਸ ਦੀ ਜ਼ਰੂਰਤ ਹੈਗੀ ਹੈ।
ਹੂੰ ਹੂੰ ਹਾਂ
ਜੇ ਆਪਾਂ ਸਕਿੱਲਫੁਲ ਬਣ ਕੇ ਇੱਥੋਂ ਜਾ ਰਹੇ ਹਾਂ ਤੇ ਕਿਉਂ ਨਹੀਂ Canada welcome ਕਰੇਗਾ ਸਾਨੂੰ? ਜੌਬਸ ਮਿਲਣਗੀਆਂ ਜਾਂਦੇ। ਇੱਕ 12ਵੀਂ ਪਾਸ ਜਿਹੜਾ ਬੱਚਾ ਪੰਜਾਬ ਚੋਂ, ਇੰਡੀਆ ਦੀ ਨਹੀਂ ਗੱਲ, ਆਪਾਂ ਪੰਜਾਬ ਦੀ ਹੀ ਗੱਲ ਕਰਾਂਗੇ, ਪੰਜਾਬ ਚੋਂ ਇੱਕ ਬੱਚੇ ਨੇ 12ਵੀਂ ਕੀਤੀ ਆ, ਉਹਨੂੰ ਸਕਿੱਲ ਹੀ ਕੋਈ ਨਹੀਂ ਆਉਂਦੀ, ਉਹਨੂੰ ਤਾਂ ਬਰਤਨ ਵੀ ਨਹੀਂ ਧੋਣੇ ਆਉਂਦੇ ਚੰਗੀ ਤਰ੍ਹਾਂ।
ਰਾਈਟ। ਹੂੰ ਹੂੰ
ਉਹ ਵੀ ਉੱਥੇ ਜਾ ਕੇ ਸਿੱਖਦਾ ਅਗਲਾ ਬਰਤਨ ਧੋਣੇ ਕਿੱਦਾਂ।
ਫਿਰ ਮੈਂ ਇਹਨਾਂ ਬੱਚਿਆਂ ਦੀ ਗੱਲ ਕਰਨ ਲੱਗਾ ਸੀਗਾ ਕਿ ਜਿਹੜੇ ਅਨਪਲੈਨਡ ਗਏ ਜਾਂ ਭੇਡ ਚਾਲ ਦੇ ਗਏ, ਜਿਨ੍ਹਾਂ ਦੇ ਕੋਲ ਕੋਈ ਸਕਿੱਲ ਨਹੀਂ, ਕੀ ਫਿਰ ਉਹਨਾਂ ਨੂੰ ਹੁਣ ਵਾਪਸ ਆਉਣਾ ਪਊਗਾ?
ਅਗੇਨ ਮਨਪ੍ਰੀਤ, ਜਿਹੜੇ ਇਹਨਾਂ 'ਚ ਇੰਪਰੋਵਾਈਜ਼ ਕਰ ਜਾਣਗੇ, ਜਿਹੜੇ ਸਿੱਖਣਗੇ ਹਾਲਾਤ ਦੇ ਹਿਸਾਬ ਨਾਲ ਵੀ ਇਸ ਕੰਟਰੀ 'ਚ ਆਹ ਵਾਲਾ ਕੋਰਸ ਚੱਲਣਾ, ਮੈਨੂੰ ਆਹ ਸਕਿੱਲ ਲੈਣੀ ਪੈਣੀ ਹੈ। ਉਹ ਆਪਣੇ ਇੱਥੇ ਤੁਸੀਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਨਾ, ਤੁਹਾਨੂੰ ਕੋਈ ਕੁਆਲੀਫਿਕੇਸ਼ਨ ਦੀ ਲੋੜ ਥੋੜਾ। ਤੁਸੀਂ ਪਲੰਬਰ ਦਾ ਕੰਮ ਕਰਨਾ, ਤੁਸੀਂ 6 ਮਹੀਨੇ ਇੱਕ ਮਿਸਤਰੀ ਨਾਲ ਕੰਮ ਤੇ ਲੱਗੇ, ਸਿੱਖ ਗਏ, ਪਲੰਬਰ ਬਣ ਗਏ। ਇਦਾਂ ਹੀ ਇਲੈਕਟ੍ਰੀਸ਼ੀਅਨ ਬਣ ਜਾਂਦਾ ਬੰਦਾ, ਇਦਾਂ ਹੀ ਮਾਰਬਲ ਕਟਰ ਬਣ ਜਾਂਦਾ, ਇਦਾਂ ਹੀ ਮੈਸਨ ਬਣ ਜਾਂਦਾ। ਹਰ ਚੀਜ਼ ਦਾ ਕੋਰਸ ਹੈ।
ਠੀਕ ਹੈ।
ਈਵਨ ਤੁਸੀਂ ਪ੍ਰਾਪਰਟੀ ਡੀਲਰ ਵੀ ਬਣਨਾ ਨਾ Canada 'ਚ, ਉਹਦਾ ਵੀ ਕੋਰਸ ਹੈ। ਸੋ ਸਟੂਡੈਂਟਸ ਨੂੰ, ਪ੍ਰੋਸਪੈਕਟਿਵ ਇਮੀਗ੍ਰੈਂਟਸ ਨੂੰ ਇਹ ਦੇਖਣਾ ਪੈਣਾ ਹੈ ਵੀ ਹਾਂਜੀ, ਕਿਹੜੇ ਫੀਲਡ ਵਿੱਚ ਡਿਮਾਂਡ ਹੈਗੀ ਹੈ, ਕਿਹੜੇ ਸਟੇਟ ਵਿੱਚ ਇਮੀਗ੍ਰੇਸ਼ਨ ਜਲਦੀ ਹੋਣੀ ਹੈ। ਆਪਣਾ ਦਿਮਾਗ ਲਗਾਉਣ, ਅੱਛੇ ਤਰੀਕੇ ਨਾਲ ਸਟੱਡੀ ਕਰਨ ਇਸ ਚੀਜ਼ ਨੂੰ, ਫਿਰ ਅਗਲਾ ਫੈਸਲਾ ਲੈਣ। ਮਤਲਬ ਹੀ ਨਹੀਂ ਵੀ ਵਾਪਸ ਆ ਜਾਣ, ਪੀਆਰ ਹੋਏਗੀ ਹੋਏਗੀ।
ਇਸ ਵੇਲੇ ਜਿਵੇਂ ਹਾਲਾਤ ਬਣ ਗਏ, ਸਟੂਡੈਂਟ ਬਾਹਰ ਜਾਣੋਂ ਹਟ ਗਏ, ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਜਾ ਰਿਹਾ ਸੀਗਾ ਬਾਹਰ ਕਿ ਚਲੋ ਇੰਪਲੋਇਮੈਂਟ ਇੱਕ ਬਣੀ ਹੋਈ ਸੀਗੀ। ਹੁਣ ਫਿਰ ਸਟੂਡੈਂਟ ਦੇ ਕੋਲ ਆਪਸ਼ਨ ਕੀ ਹੈ? Canada, ਆਸਟ੍ਰੇਲੀਆ ਦੇ ਵਿੱਚ ਵੈਸੇ ਮੈਨੂੰ ਲੱਗਦਾ ਸਖਤੀ ਹੈ, ਨਿਊਜ਼ੀਲੈਂਡ ਦੇ ਵਿੱਚ ਵੀ ਕੰਮ ਦੀ ਤੰਗੀ ਹੈ।
ਆਸਟ੍ਰੇਲੀਆ ਨਾ ਬਹੁਤ ਬੱਚਾ ਜਾਣਾ ਚਾਹੁੰਦਾ, ਪਰ ਆਸਟ੍ਰੇਲੀਆ ਐਕਸੈਪਟ ਨਹੀਂ ਕਰ ਰਿਹਾ, ਸਪੈਸ਼ਲੀ ਪੰਜਾਬ ਦੇ ਬੱਚਿਆਂ ਨੂੰ, ਕਿਉਂਕਿ ਸਾਡੇ ਪਰਿਵਾਰਾਂ ਦੇ ਕੋਲ ਫਾਈਨਾਂਸ ਦਾ ਬਹੁਤ ਵਧੀਆ ਪ੍ਰੂਫ ਨਹੀਂ ਹੁੰਦੇ। ਇਨਕਮ ਟੈਕਸ ਦੀ ਰਿਟਰਨਾਂ ਹਰ ਕੋਈ ਨਹੀਂ ਭਰਦਾ, ਜੇ ਭਰਦੇ ਆ ਤੇ ਪ੍ਰੋਪਰਲੀ ਨਹੀਂ ਭਰਦੇ, ਪੁਰਾਣੇ ਪੈਸੇ ਨਹੀਂ ਹੈਗੇ ਖਾਤੇ, ਪੈਸੇ ਹੈਗੇ ਆ, ਖਾਤਿਆਂ 'ਚ ਨਹੀਂ ਹੈਗੇ। ਸੋ ਆਸਟ੍ਰੇਲੀਆ ਇਸ ਕਰਕੇ ਐਕਸੈਪਟ ਨਹੀਂ ਕਰ ਰਿਹਾ। ਦੂਸਰਾ, ਸਾਡੇ ਬੱਚਿਆਂ ਨੇ ਉੱਥੇ ਜਾ ਕੇ ਵੀ, ਸਟੂਡੈਂਟਸ ਨੇ ਕੋਰਸਸ ਬਦਲ ਲਏ। ਇੱਥੋਂ ਗਏ ਅਸੀਂ ਬੈਚਲਰ ਡਿਗਰੀ ਕਰਨ, ਉੱਥੇ ਜਾ ਕੇ ਸਸਤੇ ਡਿਪਲੋਮੇ ਚੇਂਜ ਕਰ ਲਿਆ। ਸੋ ਐਸੀਆਂ ਬਹੁਤ ਸਾਰੀਆਂ ਚੀਜ਼ਾਂ, ਜਿੱਦਾਂ ਆਸਟ੍ਰੇਲੀਆ ਡਿਸਕਸ਼ਨ ਕਰਾਂਗੇ ਆਪਾਂ, ਉੱਤੇ ਵੀ ਗੱਲ ਕਰਾਂਗੇ। Canada ਰੁਝਾਨ ਸਟੂਡੈਂਟ ਦਾ ਘਟ ਗਿਆ, ਯੂਕੇ ਰੁਝਾਨ ਥੋੜਾ ਸਟੂਡੈਂਟ ਦਾ ਘਟ ਗਿਆ, ਜਦ ਕਿ ਯੂਕੇ ਮੈਂ ਤੁਹਾਨੂੰ ਪਰਸਨਲੀ ਵਾਊਚ ਕਰ ਸਕਦਾ ਵੀ ਬੈਚਲਰ ਤੋਂ ਬਾਅਦ ਜੇ ਮਾਸਟਰਸ ਕਰਨ ਜਾਣਾ, ਯੂਕੇ ਤੋਂ ਵਧੀਆ ਕੋਈ ਆਪਸ਼ਨ ਹੀ ਹੈ ਨਹੀਂ ਹੋਰ। ਅੱਜ ਵੀ ਯੂਕੇ ਤੁਹਾਡਾ ਸਪਾਊਸ ਨੂੰ welcome ਕਰਦਾ, ਸਪਾਊਸ ਨੂੰ ਵਰਕ ਪਰਮਿਟ ਦਿੰਦਾ, ਨਾਲ ਤੁਹਾਡੇ ਜੇ ਬੱਚੇ ਜਾ ਰਹੇ ਆ ਉਹਨਾਂ ਨੂੰ ਫ੍ਰੀ ਪੜ੍ਹਾਈ ਕਰਾਉਂਦਾ। ਪਰ ਕਿਤੇ ਨਾ ਕਿਤੇ ਇੱਕ ਟੈਂਪਰੇਰੀ ਫੇਜ਼ ਹੈਗਾ, 6-8 ਮਹੀਨੇ ਬੱਚੇ ਇੱਥੇ ਪੜ੍ਹ ਲੈਣ। ਮੈਂ ਦਿਲੋਂ ਪ੍ਰੇ ਕਰਦਾ ਵੀ ਇਹ ਬੱਚੇ ਇੱਥੇ ਕਾਮਯਾਬ ਹੋਣ। ਸਾਡੇ ਇੱਥੇ ਵੀ ਯੂਥ ਦਾ ਰਹਿਣਾ ਬਹੁਤ ਜ਼ਰੂਰੀ ਹੈ। ਜੇ ਯੂਥ ਹੀ ਸਾਰਾ ਇੱਥੋਂ ਚਲਾ ਜਾਏਗਾ ਤੇ ਸਾਡੀ ਤੇ ਕਲਚਰ ਖਤਮ ਹੋ ਜਾਏਗਾ, ਪੰਜਾਬ ਖਤਮ ਹੋ ਜਾਏਗਾ। ਸੋ ਕਿਤੇ ਨਾ ਕਿਤੇ ਆਈ ਪ੍ਰੇ ਟੂ ਗੋਡ, ਹਾਂ ਸਾਡਾ ਕੰਮ ਹੈਗਾ, ਬਟ ਆਪਣੇ ਕੰਮ ਦੇ ਲਈ ਆਪਣੇ ਸਟੇਟ ਨਾਲ ਗੱਦਾਰੀ ਨਹੀਂ ਕਰ ਸਕਦੇ। ਯੈਸ, ਸਾਡੀ ਕਹਿੰਦੇ ਨਾ ਮਾਤਰ ਭੂਮੀ ਹੈ, ਤਾਂ ਜੇ ਬੱਚੇ ਇੱਥੇ ਰਹਿਣਗੇ ਤਾਂ ਹੀ ਪੰਜਾਬ ਅੱਗੇ ਵਧੇਗਾ, ਪੰਜਾਬੀਅਤ ਬਚੇਗੀ। So let's give them a try. ਹੁਣ ਸਰਕਾਰ ਤੇ ਆ ਜਾਂਦਾ ਵੀ ਇਹਨਾਂ ਬੱਚਿਆਂ ਨੂੰ ਇੰਪਲੋਇਮੈਂਟ ਦੇਵੇ, ਇਹਨਾਂ ਬੱਚਿਆਂ ਦਾ ਕਿਸੇ ਗਲਤ ਪਾਸੇ ਨਾ ਤੁਰਨ ਇਹ।
ਹਾਂ, ਮੈਨੂੰ ਸਵਾਲ ਇਹਦੇ ਤੋਂ ਬਣ ਗਿਆ ਇੱਕ ਕਿ ਜਿਹੜੇ ਫਿਰ ਗੱਲ ਹੁੰਦੀ ਹੈ ਕਿ ਰਿਵਰਸ ਮਾਈਗ੍ਰੇਸ਼ਨ, ਮੈਨੂੰ ਲੱਗਦਾ ਇਹਦੇ ਨਾਲ ਵਧੇਗੀ।
ਰਿਵਰਸ ਮਾਈਗ੍ਰੇਸ਼ਨ ਦਾ ਮਤਲਬ, ਮਨਪ੍ਰੀਤ, ਇਹ ਹੈਗਾ, ਜਿਹੜਾ ਬੰਦਾ ਬਾਹਰ ਸਕਸੈਸਫੁਲ ਹੈਗਾ, ਉਹ ਵਾਪਸ ਇੰਡੀਆ 'ਚ ਜਾਂ ਪੰਜਾਬ 'ਚ ਆ ਰਿਹਾ ਵੀ ਇੱਥੇ ਓਪਰਚੁਨਿਟੀਜ਼ ਜ਼ਿਆਦਾ। ਜਦੋਂ ਉਹਨੂੰ ਓਪਰਚੁਨਿਟੀਜ਼ ਪੰਜਾਬ 'ਚ ਦਿਖਣਗੀਆਂ, ਕਿਉਂ ਨਹੀਂ ਆਏਗਾ? ਹਾਲੇ ਬਣਨ ਤੇ ਸਹੀ ਓਪਰਚੁਨਿਟੀਜ਼। ਹਾਲੇ ਤੇ ਆ ਜਿਹੜਾ ਬੱਚਾ ਐਤਕੀ ਜਿਹਨੇ ਇੱਥੇ ਦਾਖਲੇ ਲੈ ਲਏ, ਸਾਰੇ ਕਾਲਜ ਪੰਜਾਬ ਦੇ ਫੁੱਲ ਹੋ ਗਏ।
ਐਤਕੀ ਤਾਂ ਕਾਲਜ ਫੁੱਲ ਹੋ ਗਏ।
ਪਹਿਲਾ ਸਮੈਸਟਰ ਦਾ ਰਿਜ਼ਲਟ ਆ ਜਾਣਾ ਦਸੰਬਰ ਦੇ ਵਿੱਚ। Let's see ਬੱਚਿਆਂ ਦਾ ਕਿੰਨਾ ਕੁ ਇੱਥੇ ਦਿਲ ਲੱਗਦਾ, ਬੱਚਿਆਂ ਨੂੰ ਕਿੰਨੇ ਕੁ ਸੁਪਨੇ ਪੂਰੇ ਹੁੰਦੇ ਆ ਨਿਆਣਿਆਂ ਦੇ, ਦੇਖਦੇ ਆ। ਐਂਡ I really hope, ਮੈਂ ਦੁਆ ਕਰਦਾ ਰੱਬ ਤੋਂ ਵੀ ਇਹਨਾਂ ਬੱਚਿਆਂ ਦੇ ਸੁਪਨੇ ਪੂਰੇ ਹੋਣ, ਇਹ ਬੱਚੇ ਪੰਜਾਬ 'ਚ ਹੀ ਟਿਕਣ, ਇੱਥੇ ਓਪਰਚੁਨਿਟੀਜ਼ ਬਣਨ, ਗਰੋਥ ਕਰੇ ਸਾਡਾ ਸਟੇਟ, ਗਰੋ ਕਰੇ। ਸਾਡੇ ਲਈ ਕੰਮ ਬਹੁਤ ਹੈਗਾ, ਅਸੀਂ ਹੋਰ ਕੋਈ ਕੰਮ ਕਰ ਲਾਂਗੇ, ਪਰ ਇਤਨਾ ਸਟੇਟ ਗਰੋ ਕਰੇ, ਮੈਂ ਰੱਬ ਅੱਗੇ ਹੀ ਅਰਦਾਸ ਕਰਦਾ।
ਆਖਰੀ ਸਵਾਲ ਹੈ ਮੇਰਾ, ਸਟ੍ਰੇਟ ਫਾਰਵਰਡ ਜਿਹੀ ਗੱਲ ਕਹਿ ਦਿਓ ਬੱਚਿਆਂ ਨੂੰ ਕਿ ਅੱਜ ਦੀ ਡੇਟ 'ਚ ਕਿਹੜਾ ਬੱਚੇ ਨੂੰ ਕੈਨੇਡਾ ਜਾਣਾ ਚਾਹੀਦਾ, ਕਿਹੜਾ ਬੱਚਾ ਇਹ ਪੰਗਾ ਨਾ ਲਵੇ?
ਦੇਖੋ, ਕੈਨੇਡਾ ਜੇ ਅਸੀਂ ਜਾਣਾ ਚਾਹੁੰਦੇ ਹੋ, ਪ੍ਰਿਪੇਅਰ ਰਹੋ। ਬੈਚਲਰ ਡਿਗਰੀ ਕਰਨੀ ਅੱਛੀ ਥਾਂ ਤੋਂ ਕਰਨੀ ਹੈ ਜਾਂ ਮਾਸਟਰਸ ਡਿਗਰੀ ਕਰਨੀ ਹੈ, ਡਿਪਲੋਮਾ ਤੋਂ ਉੱਠ ਜਾਓ। ਜੇ ਡਿਪਲੋਮੇ ਕਰਨੇ ਆ ਤੇ ਉਹ ਵਾਲੇ ਡਿਪਲੋਮੇ ਜਿਹੜੇ ਤੁਹਾਨੂੰ ਕੋਈ ਸਕਿੱਲ ਦੇ ਰਹੇ ਨੇ। ਦੋ ਤਿੰਨ ਐਗਜ਼ਾਮਪਲਸ ਨੇ ਤੁਹਾਨੂੰ, ਏਅਰ ਕੰਡੀਸ਼ਨਿੰਗ ਦਾ, ਮੋਟਰ ਮਕੈਨਿਕ ਦਾ, ਇਹੋ ਜਿਹੇ ਡਿਪਲੋਮੇਸ ਕਰਨੇ ਆ ਤੇ ਤਾਂ ਡਿਪਲੋਮਾ ਲਈ ਜਾਓ। 2 ਸਾਲ ਦੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਹੋ ਗਿਆ ਔਰ ਹੋਟਲ ਮੈਨੇਜਮੈਂਟ ਦਾ 2 ਸਾਲ ਦਾ ਡਿਪਲੋਮਾ ਹੋ ਗਿਆ, ਇਹਨਾਂ ਨੇ ਤੁਹਾਨੂੰ ਜੌਬਸ ਨਹੀਂ ਦੇਣੀਆਂ, ਇਹਨਾਂ ਨੇ ਤੁਹਾਨੂੰ ਸੈਟਲ ਨਹੀਂ ਕਰਾਉਣਾ। ਸੋ ਪ੍ਰਿਪੇਅਰ ਰਹੋ। ਜਿਹੜੀ ਪੜ੍ਹਾਈ ਦੇ ਦੌਰ ਤੇ ਖਰਚਾ ਹੁੰਦਾ ਨਾ, ਉਹਨੂੰ ਖਰਚਾ ਨਾ ਗਿਣੋ, ਇਨਵੈਸਟਮੈਂਟ ਗਿਣੋ। ਬੈਚਲਰਸ ਅੱਛੀ ਥਾਂ ਤੋਂ ਕਰੋਗੇ, ਨੋ ਡਾਊਟ ਐਕਸਪੈਂਸਸ ਹੋਣਗੇ, ਪਰ ਉਹਨੇ ਸਾਰੀ ਉਮਰ ਤੁਹਾਨੂੰ ਰੋਟੀਆਂ ਵੀ ਦੇਣੀਆਂ, ਰੁਪਈਏ ਵੀ ਦੇਣੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
Thank you so much ਜੀ।